ਅੱਜ ਜ਼ਿਲ੍ਹਾ ਅਮਰਸਰ ਦੇ ਵਿੱਚ ਸਮੁੱਚੀਆਂ ਜਥੇਬੰਦੀਆਂ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਜਿਸ ਦਾ ਮੁੱਖ ਮਕਸਦ ਹੈ ਜੋ ਕਿ 225 ਦੀ 5 ਸਤੰਬਰ ਵਾਲੇ ਦਿਨ ਤਾਂਤਨ ਗੁਰੂ ਗੋਮ ਸਿੰਘ ਮਹਾਰਾਜ ਜੀ ਦੀਆਂ ਫੌਜਾਂ ਦੇ ਜਰਨੈਲ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਆ ਰਿਹਾ ਜੋ ਹਰ ਸਾਲ ਹੀ ਸੰਗਤਾਂ ਬੜੀ ਉਤਸ਼ਾਹ ਤੇ ਸ਼ਰਧਾ ਦੇ ਨਾਲ ਮਨਾਉਂਦੀਆਂ ਹਨ ਸੋ ਇਸੇ ਸੰਬੰਧ ਦੇ ਵਿੱਚ ਅੱਜ ਸਵਾਖ ਵਖ ਜਥੇਬੰਦੀਆਂ ਇਕੱਠੀਆਂ ਹੋਈਆਂ ਹਨ ਸਰਕਾਰ ਦੇ ਪਾਸੋਂ ਜੋ ਹਰ ਸਾਲ ਦੀ ਨੋਟੀਫਿਕੇਸ਼ਨ ਹੁੰਦਾ ਗਾਈਟਡ ਛੁੱਟੀ ਦਾ ਉਸ ਨੂੰ ਪੱਕੇ ਤੌਰ ਤੇ ਕਰਵਾਉਣ ਵਾਸਤੇ ਅਤੇ ਜੋ ਬਾਬਾ ਜੀਵਨ ਸਿੰਘ ਜੀ ਮੈਮੋਰੀਅਲ ਸ਼੍ਰੀ ਆਨੰਦਪੁਰ ਸਾਹਿਬ ਤੱਕ ਸ਼੍ਰੀ ਕੇਸਗੜ੍ਹ ਸਾਹਿਬ ਕੇ ਸਰਕਾਰ ਵੱਲੋਂ ਬਣਾਇਆ ਜਾ ਰਿਹਾ ਹੈ ਉਸ ਦੇ ਵਿੱਚ ਬਾਬਾ ਜੀ ਦੇ ਸੁਚੱਜੇ ਇਤਿਹਾਸ ਨੂੰ ਅੰਕਿਤ ਕਰਨ ਵਾਸਤੇ ਇੱਕ ਆਪਣੀ ਕਮੇਟੀ ਜੋ ਮੱਜਬੀ ਸਿੱਖ ਭਾਈਚਾਰੇ ਦੇ ਵਿਦਵਾਨਾਂ ਸੰਤ ਸਮਾਜ ਦੇ ਨਾਲ مشਵਰਾ ਕਰਕੇ ਬਣਾਈ ਜਾਵੇ ਉਸ ਸਾਰਾ ਅੰਮ੍ਰਿਤਸਰ ਤੋਂ ਵਾਖ ਵਖ ਜਥੇ ਬੰਦੀਆਂ ਦੀ ਅੱਜ ਦੀ ਇਹ ਇਕੱਤਰਤਾ ਹੈ ਜਿਸ ਦੇ ਵਿੱਚ ਸਰਕਾਰ ਕੋਲੋਂ ਸਾਰਿਆਂ ਦੇ ਸਾਂਝੇ ਤੌਰ ਤੇ ਮੰਗਿਆ ਕਿ 5 ਸਤੰਬਰ ਨੂੰ ਜਿੱਥੇ ਪੂਰੇ ਦੇਸ਼ ਦੇ ਵਿੱਚ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵੀ ਸੰਗਤਾਂ ਵੱਲੋਂ ਬੜੀ ਸ਼ਰਧਾ ਨਾਲ ਬਾਬਾ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਸੋ ਖਾਸ ਕਰਕੇ ਪੰਜਾਬ ਦੀ ਧਰਤੀ ਹੈ ਤੇ ਸ਼੍ਰੀ ਆਨੰਦਪੁਰ ਸਾਹਿਬ ਦੇ ਵਿੱਚ ਬਾਬਾ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ ਕਿਉਂਕਿ ਬਾਬਾ ਜੀ ਦਾ ਸਾਰਾ ਇਤਿਹਾਸ ਉੱਥੇ ਜੁੜਿਆ ਹੋਇਆ ਹੈ ਬਹੁਤ ਵੱਡੀ ਗਿਣਤੀ ਦੇ ਵਿੱਚ ਮਜਬੀ ਸਿੱਖ ਸਮਾਜ ਦੀਆਂ ਵੱਖ-ਵੱਖ ਜਥੇਬੰਦੀਆਂ ਬਹੁਤ ਲੱਖਾਂ ਦੀ ਗਿਣਤੀ ਵਿੱਚ ਵਿਅੰਤ ਸੰਗਤਾਂ ਨੂੰ ਲੈ ਕੇ ਉੱਥੇ ਪਹੁੰਚਦੀਆਂ ਹਨ ਸੋ 4 ਸਤੰਬਰ ਤੋਂ ਹੀ ਪ੍ਰੋਗਰਾਮ ਸ਼ੁਰੂ ਹੋ ਜਾਂਦੇ ਆ 5 ਸਤੰਬਰ ਵਾਲੇ ਦਿਨ ਰਾਤ 12 ਵਜੇ ਤੱਕ ਵੱਡੇ ਪ੍ਰੋਗਰਾਮ ਵੱਡੇ ਸਮਾਗਮ ਚੱਲਦੇ ਹਨ ਸਰਕਾਰ ਦੇ ਨਮਾਇਦੇ ਵੀ ਉਸ ਦੇ ਵਿੱਚ ਹਿੱਸਾ ਲੈਂਦੇ ਹਨ ਤੇ ਜਿਸ ਤਰ੍ਹਾਂ ਬੱਚਿਆਂ ਨੇ ਮੁਲਾਜ਼ਮਾਂ ਨੇ ਅਤੇ ਹੋਰ ਜਿਹੜੇ ਘਰੇਲੂ ਕੰਮਕਾਜ ਕਰਦੇ ਹਨ ਉਹਨਾਂ ਵਾਸਤੇ ਛੁੱਟੀ ਦੀ ਜਿਹੜੀ ਮੰਗ ਆ ਇਹ ਸਾਰਿਆਂ ਵੱਲੋਂ ਸਾਂਝੇ ਤੌਰ ਤੇ ਉਠਾਈ ਗਈ ਆ ਕਿ ਪੱਕੇ ਤੌਰ ਤੇ ਹੀ 5 ਸਤੰਬਰ ਦਾ ਨੋਟੀਫਿਕੇਸ਼ਨ ਕੀਤਾ ਜਾਵੇ ਕਿਉਂਕਿ ਹਰ ਸਾਲ ਹੀ ਸਾਡੇ ਸਮਾਜ ਵੱਲੋਂ ਸਰਕਾਰ ਦੇ ਕੰਨ ਖੋਲਣੇ ਪੈਂਦੇ ਹਨ ਪ੍ਰੈਸ ਕਾਨਫਰੰਸਾਂ ਕਰਕੇ ਜਾਂ ਕੋਈ ਧਰਨੇ ਮੁਜ਼ਾਹਰੇ ਕਰਕੇ ਮੰਗ ਪੱਤਰ ਦੇ ਕੇ ਸਰਕਾਰ ਨੂੰ ਦੱਸਣਾ ਪੈਂਦਾ ਹੈ ਹੋਰ ਜਿੰਨੇ ਵੀ ਸਾਰੇ ਮਹਾਂਪੁਰਸ਼ਾਂ ਦੇ ਜਾਂ ਕੋਈ ਦਿਹਾੜੇ ਆਉਂਦੇ ਹਨ 160 ਪੈਣ ਛੁੱਟੀਆਂ ਪੰਜਾਬ ਦੇ ਵਿੱਚ ਹੁੰਦੀਆਂ ਹਨ ਤੇ ਬਾਬਾ ਜੀਵਨ ਸਿੰਘ ਜੀ ਦੀ ਛੁੱਟੀ ਵੇਲੇ ਸਰਕਾਰ ਵੀ ਕੰਨ ਕੇ ਸਮਾਰਦੀ ਆ ਅਤੇ ਸਾਡੇ ਸਮਾਜ ਵੱਲੋਂ ਰੌਲਾ ਪਾ ਕੇ ਹਰ ਸਾਲ ਹੀ ਛੁੱਟੀ ਦਾ ਨੋਟੀਫਿਕੇਸ਼ਨ ਕਰਾਇਆ ਜਾਂਦਾ ਹੈ ਇਸ ਕਰਕੇ ਸਰਕਾਰ ਨੂੰ ਅੱਜ ਇਹ ਬੇਨਤੀ ਪੱਤਰ ਅਤੇ ਪ੍ਰੈਸ ਦੇ ਰਾਹੀਂ ਦੇ ਰਹੇ ਆ ਤੇ ਸਰਕਾਰ ਜਲਦ ਤੋਂ ਜਲਦ ਬਾਬਾ ਜੀਵਨ ਸਿੰਘ ਜੀ ਦੀ ਛੁੱਟੀ ਦਾ ਜਿਹੜਾ ਵਾ ਉਹ ਨੋਟੀਫਿਕੇਸ਼ਨ ਜਾਰੀ ਕਰੇ ਤਾਂ ਜੋ 1 ਮਹੀਨੇ ਦਾ ਸਮਾਂ ਰਹਿ ਗਿਆ ਵਾ ਜਿਹੜੀਆਂ ਜਥੇਬੰਦੀਆਂ ਹਨ ਸੰਗਤਾਂ ਹਨ ਉਹਨਾਂ ਨੇ ਆਪਣੀ ਤਿਆਰੀ ਕਰਨੀ ਹੈ ਵੱਡੇ ਪੱਧਰ ਤੇ ਬਾਬਾ ਜੀ ਦਾ ਜਨਮ ਦਿਹਾੜਾ ਮਨਾਉਣ ਵਾਸਤੇ ਜਿਹੜੀਆਂ ਤਿਆਰੀਆਂ ਰੰਭੀਆਂ ਜਾ ਚੁੱਕੀਆਂ ਹਨ ਦੂਜੀ ਗੱਲ ਸਰਕਾਰ ਦੇ ਵੱਲੋਂ 2016 ਦੇ ਵਿੱਚ ਉਸ ਵੇਲੇ ਦੀ ਮੌਕੇ ਦੀ ਸਰਕਾਰ ਵੱਲੋਂ ਬਾਬਾ ਜੀਵਨ ਸਿੰਘ ਜੀ ਦਾ ਮੈਮੋਰੀਅਲ ਵਿਰਾਸਤ ਤੇ ਖਾਲਸਾ ਦੇ ਨਾਲ ਬਣਾਉਣਾ ਸ਼ੁਰੂ ਕੀਤਾ ਸੀ ਜਿਸ ਦੇ ਵਿੱਚ ਬਾਬਾ ਜੀ ਦਾ ਇਤਿਹਾਸ ਉਹਨਾਂ ਦਾ ਪਰਿਵਾਰਕ ਪਿਛੋਕੜ ਅਤੇ ਮਜਬੀ ਸਿੱਖ ਕੌਮ ਦੇ ਜਿਹੜੀ ਆ ਸਨਮਾਨ ਵਜੋਂ ਉੱਥੇ ਇੱਕ ਖਾਲਸਾਈ ਖੰਡੇ ਦਾ ਜਿਹੜਾ ਵਾ ਉਹ ਸਾਰਨ ਕੀਤਾ ਜਾ ਰਿਹਾ ਸੀ ਜਿਸ ਦੀ ਤਰਕੀਬਨ ਮੁਕੰਮਲਤਾ ਹੀ ਹੋ ਚੁੱਕੀ ਹੈ ਨੇੜੇ ਪਹੁੰਚ ਚੁੱਕੀ ਹੈ ਹੋ ਸਕਦਾ ਹੈ 5 ਸਤੰਬਰ ਵਾਲੇ ਦਿਨ ਪਤਾ ਵੀ ਲੱਗ ਰਿਹਾ ਵਾ ਡੀਸੀ ਸਾਹਿਬ ਜਿਹੜੇ ਸ੍ਰੀ ਰੋਪੜ ਸ੍ਰੀ ਅਨੰਦਪਰਸਾਬ ਉਹਨਾਂ ਮੀਟਿੰਗ ਵੀ ਕਰ ਲਈ ਆ ਕਿ 5 ਸਤੰਬਰ ਨੂੰ ਸੰਗਤਾਂ ਨੂੰ ਇਹ ਸਮਰਪਿਤ ਕਰ ਦਿੱਤਾ ਜਾਵੇਗਾ ਸੋ ਸਾਡੀ ਇਹ ਬੇਨਤੀ ਹੈ ਕਿ ਬਾਬਾ ਜੀਵਨ ਸਿੰਘ ਜੀ ਦੇ ਇਤਿਹਾਸ ਨੂੰ ਪਹਿਲਾਂ ਹੀ ਬੜਾ ਧੁੰਦਲਾ ਕੀਤਾ ਗਿਆ ਹੈ ਕੋਈ ਕਿਸੇ ਤਰ੍ਹਾਂ ਦੱਸ ਰਿਹਾ ਹੈ ਕੋਈ ਕਿਸੇ ਤਰ੍ਹਾਂ ਦੱਸ ਰਿਹਾ ਹੈ ਸਾਡੀ ਕੌਮ ਦੇ ਇਤਿਹਾਸਕਾਰਾਂ ਖਾਸ ਕਰਕੇ ਸਰਦਾਰ ਨਰਿੰਦਰ ਸਿੰਘ ਜੀ ਆਰਪੀ ਸਰਦਾਰ ਜਸਵੰਤ ਸਿੰਘ ਜੀ ਭਪਿੰਦਰ ਸਿੰਘ ਜੀ ਮੱਟੂ ਪਛਾ ਵਿਭਾਗ ਤੋਂ ਰਿਟਾਇਰ ਹੋਏ ਨੇ ਮੂਤਾ ਸਿੰਘ ਜੀ ਪੰਡੋਰੀ ਤੇ ਹੋਰ ਜਿਹੜੇ ਸਾਡੀ ਕੌਮ ਦੇ ਇਤਿਹਾਸਕਾਰ ਹਨ ਸ਼ਮਸ਼ੀਰ ਸਿੰਘ ਅਸ਼ੋਕ ਉਹਨਾ ਵੀ ਉਹਨਾਂ ਨੇ ਕਿਤਾਬ ਲਿਖੀ ਹੋਰ ਪਾਈ ਬਲਦੇਵ ਸਿੰਘ ਜੀ ਛੜਕਨਾਮਾ ਜਿਨ੍ਹਾਂ ਨੇ ਬਾਬਾ ਜੀ ਤੇ ਪੰਜਵਾ ਸਾਹਿਬ ਜਦਾ ਇੱਕ ਨਾਵਲ ਲਿਖ ਕੇ ਉਹਨਾਂ ਦਾ ਇਤਿਹਾਸ ਉਜਾਗਰ ਕੀਤਾ ਸਾਰੇ ਹੀ ਵਿਦਵਾਨਾਂ ਦੀ ਅਤੇ ਸੰਤ ਸਮਾਜ ਦੀ ਅਤੇ ਬੁੱਧੀਜੀਵਿਆਂ ਦੀ ਇੱਕ ਕਮੇਟੀ ਸਰਕਾਰ ਬਣਾਵੇ ਜਿਸ ਦੇ ਵਿੱਚ ਜਦੋਂ ਉਥੇ ਬਾਬਾ ਜੀ ਦੇ ਇਤਿਹਾਸ ਨੂੰ ਡਿਸਪਲੇ ਕਰਨਾ ਵਾ ਕਿਉਂਕਿ ਹੁਣ ਸਮਾਂ ਹੈ ਆਧੁਨਿਕ ਸਮਾਵਾ ਡਿਜੀਟਲ ਸਮਾਵਾ ਉਹ ਡਿਜੀਟਲ ਤੌਰ ਤੇ ਉਥੇ ਬਾਬਾ ਜੀ ਦਾ ਇਤਿਹਾਸ ਆਪਣਾ ਐਲ ਸਿਡੀਆਂ ਤੇ ਡਿਸਪਲੇ ਹੋਵੇਗਾ ਤੇ ਜਦੋਂ ਸੰਗਤਾਂ ਸੁਣਨ ਤੇ ਬਾਬਾ ਜੀ ਦੇ ਗਲਤ ਇਤਿਹਾਸ ਦੀ ਕੋਈ ਜਾਣਕਾਰੀ ਨਾ ਜਾਵੇ ਉਥੇ ਜਿਹੜਾ ਬਾਬਾ ਜੀ ਦਾ ਇਤਿਹਾਸ ਆ ਇਨ ਬੇ ਨਹੀਂ ਬਾਬਾ ਕਲਿਆਣਾ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਦੋਂ ਚਮਕਾਰ ਦੀ ਗੜੀ ਛੱਡਣ ਤੱਕ ਦਾ ਜਿਹੜਾ ਇਤਿਹਾਸ ਆ ਬਾਬਾ ਜੀ ਦਾ ਤੇ ਉਸ ਤੋਂ ਅੱਗੇ ਦਾ ਜਿਹੜਾ ਸਮਕਾਲੀ ਇਤਿਹਾਸ ਆ ਉਹ ਸਾਰਾ ਹੀ ਇੱਕ ਵਿਦਵਾਨਾਂ ਦੀ ਕਮੇਟੀ ਬਣਾ ਕੇ ਉਹਨਾਂ ਦੇ ਨਾਲ ਸਵੈ ਪਰਚੋਲ ਕਰਕੇ ਪੁਰਾਣੇ ਜਿਹੜੇ ਆਪਣੇ ਹਵਾਲੇ ਹਨ ਉਹ ਸਾਰੇ ਲੈ ਕੇ ਉਹਦੇ ਵਿੱਚੋਂ ਇਤਿਹਾਸ ਲਿਆ ਜਾਵੇ ਤਾਂ ਜੋ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਉੱਥੇ ਸੰਗਤਾਂ ਜਾਣ ਬਾਬਾ ਜੀ ਦਾ ਇਤਿਹਾਸ ਸਰਵਣ ਕਰਨ ਜਾਂ ਪੜ੍ਹਨ ਤੇ ਉਸੇ ਕੋਈ ਖਾਮੀ ਨਾ ਹੋਵੇ ਜਿਹੜਾ درست ਇਤਿਹਾਸ ਉੱਥੇ ਲਿਖਿਆ ਜਾਵੇ ਇਹ ਬੇਨਤੀਆਂ ਕਰਨ ਵਾਸਤੇ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਸੱਦੀ ਗਈ ਸੀ